ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਲੈ ਕੇ ਸੱਚੇ ਪਾਤਸ਼ਾਹ ਦਾ ਨਾਂ ਤੇ ਆਪਾਂ ਕਰੀਏ ਗੱਲ ਜਿਹੜੀ ਆਪਾਂ ਕਰਨੀ ਹੈ। ਅੱਜ ਆਪਣੀ ਗੱਲ ਜਿਹੜੀ ਹੈਗੀ, ਆਪਾਂ ਅੱਜ ਗੱਲ ਕਰਨੀ ਹੈ, ਮੈਂ ਹੈਡਿੰਗ ਲਿਖਿਆ ਹੈ ਵੀ Raminder Awla ਨੂੰ ਟਿਕਟ ਮਿਲਣ ਤੋਂ ਹੋਇਆ ਇਨਕਾਰ। ਇਹ ਐਵੇਂ ਨਹੀਂ ਲਿਖਤਾ, ਐਵੇਂ ਗੱਲਾਂ ਨਾਲ ਨਹੀਂ ਲਿਖਤਾ ਵੀ ਜਾਂ ਇਹ ਨਹੀਂ ਵੀ ਸ਼ਾਮ ਨੂੰ ਵੀ ਸਹਿਜਪਾਲ ਦਾ ਕੋਈ ਮੂਡ ਬਣਿਆ ਤੇ ਉਹਨੇ ਦਿਲ ਚ ਆਈ ਤੇ ਲਿਖਤਾ ਤੇ ਸ਼ਾਮ ਨੂੰ ਲਾਈਵ ਹੋ ਗਿਆ। Raminder Awla ਆਪਾਂ ਨੂੰ ਵੀ ਪਤਾ ਵੀ ਬੜੇ ਦਿਨਾਂ ਤੋਂ ਕਦੇ ਉਸ ਫੁੱਲ ਤੇ, ਕਦੇ ਉਸ ਫੁੱਲ ਤੇ ਐਵੇਂ ਚੱਲ ਰਿਹਾ ਸੀ, ਬਣੀ ਕੁਛ ਨਹੀਂ ਜਾਂਦਾ ਸੀ। ਪਿੱਛੇ ਸਮਰਥਕ ਸੀ ਕਹਿੰਦੇ ਜਿਹੜੇ ਆਵਲੇ ਦੇ ਜਿਹੜੇ ਦੋ ਚਾਰ ਉਹੀ ਰੋਟੀ ਖਾ ਕੇ ਗੱਡੀ 'ਚ ਚੜ੍ਹਨ ਵਾਲੇ, ਉਹ ਸਮਰਥਕ ਵੀ ਬੜੇ ਉਲਝੇ ਵੇ ਸੀ। ਵਿੱਚੋਂ ਕੁਛ ਤਾਂ ਦੋ ਕੁ ਸਮਰਥਕ ਤਾਂ ਮੇਰੇ ਨਾਲ ਗੱਲ ਵੀ ਹੋਈ ਉਹਨਾਂ ਦੀ, ਵਿੱਚੋਂ ਕੁਛ ਸਮਰਥਕ ਤਾਂ ਸੀਗੇ ਵੀ ਜਿਹੜੇ ਜਵਾਬ ਵੀ ਦੇ ਗਏ ਸੀ ਵੀ ਭਾਈ ਤੂੰ ਕਿਸੇ ਹੋਰ ਫੁੱਲ ਤੇ ਬਹਿਣਾ ਜਾਂ ਫੁੱਲ ਵਾਲੀ ਪਾਰਟੀ 'ਚ ਬਹਿਣਾ ਤਾਂ ਬਹਿ ਜਾ ਸੱਜਣਾ, ਸਵਾਰੀ ਸਮਾਨ ਦੀ ਆਪ ਜ਼ਿੰਮੇਵਾਰ ਹੈ, ਤੂੰ ਬਹਿਣਾ ਤਾਂ ਬਹਿ ਜਾ, ਅਸੀਂ ਤੇਰੇ ਨਾਲ ਕੋਈ ਨਹੀਂ ਜਾਣਾ। ਹੋਰ ਵੀ ਮੈਂ ਸੁਣਿਆ ਵੀ ਜਾਖੜ ਸਾਹਿਬ ਦੇ ਵੀ ਦੋ ਚਾਰ ਸੱਜਣ ਬੰਦਿਆਂ ਨੇ ਇਹਨੂੰ ਘੇਰਾ ਪਾ ਕੇ ਰੱਖਿਆ ਹੋਇਆ ਸੀ ਵੀ ਵੇਖਿਆ ਜੇ ਕਿਸੇ ਹੋਰ ਪਾਰਟੀ 'ਚ ਨਾ ਜਾ ਵੜੇ। ਉਹਨਾਂ ਨੂੰ ਵੀ ਐਂ ਲੱਗਦਾ ਸੀਗਾ ਵੀ ਕਿਤੇ ਇਹ ਹਰਜੀਤ ਹਰਮਨ ਦੇ ਗਾਣੇ ਵਾਂਗੂ ਵੀ 24 ਕੈਰਟ ਦਾ ਸੋਨਾ ਹੀ ਹੈ ਤੇ ਵੀ ਕਿਤੇ ਜਿੱਥੇ ਰੱਖਤਾ ਵੀ ਇਹ ਜਾਂਦਿਆਂ ਹੀ ਭਾਅ ਲੱਗ ਜਾਣਾ ਜਿਹੜੇ ਹਲਕੇ 'ਚ ਠੱਲਤਾ। ਇਉਂ ਨਹੀਂ ਪਤਾ ਸੀਗਾ ਵੀ ਕਿਸੇ ਵੀ ਹੱਟੀ ਤੇ ਨਹੀਂ ਵਿਕਣਾ। ਇਹ 24 ਕੈਰਟ ਦੇ ਸੋਨੇ ਦਾ ਮੁੱਲ ਕਿਸੇ ਹੱਟੀ ਤੇ ਨਹੀਂ ਲੱਗਣਾ। ਕਹਾਣੀ ਕੀ ਬਣੀ ਵੀ Raminder Awla ਨੂੰ ਹੋ ਗਿਆ ਇਨਕਾਰ ਹਰੇਕ ਪਾਸਿਓਂ। Raminder Awla Chopra ਪਰਿਵਾਰ ਨੂੰ ਨਾਲ ਲੈ ਕੇ, ਜਿਹੜੇ ਇਹਨਾਂ ਦੇ ਕੁੜਮ ਹੈ, ਚੋਪੜਿਆਂ ਨੂੰ ਨਾਲ ਲੈ ਕੇ, ਚੋਪੜਾ ਪਰਿਵਾਰ ਨੂੰ, ਉਹ ਕੇਸਰੀ ਵਾਲਿਆਂ ਨੂੰ ਦਿੱਲੀ ਬੈਠੇ ਸੀ ਬੜੇ ਦਿਨਾਂ ਦੇ, ਡੇਰੇ ਲਾਏ ਵੇ ਸੀ ਵੀ ਭਾਈ ਬੀਜੇਪੀ ਤੋਂ ਟਿਕਟ ਲੈਣੀ ਹੈ ਤੇ ਬੀਜੇਪੀ ਤੋਂ ਟਿਕਟ ਇਹਨਾਂ ਨੂੰ ਦਵਾ ਰਿਹਾ ਸੀਗਾ ਸੁਨੀਲ ਜਾਖੜ ਤੇ ਜ਼ੋਰ ਲੱਗਿਆ ਹੋਇਆ ਸੀਗਾ ਰਾਣੇ ਸੋਢੀ ਸਾਹਿਬ ਦੇ ਬਰੋਬਰ। ਉਧਰੋਂ ਰਾਣਾ ਸੋਢੀ ਆਂਹਦਾ ਸੀ ਵੀ ਮੈਂ ਟਿਕਟ ਲੈਣ ਨਹੀਂ ਦੇਣੀ। ਰਾਣਾ ਸੋਢੀ ਸਾਹਿਬ, ਉਹਨਾਂ ਦਾ ਕਹਿਣਾ ਸੀ ਵੀ ਮੈਂ ਟਿਕਟ ਲੈਣ ਨਹੀਂ ਦੇਣੀ, ਪਰ ਇੱਕ ਗੱਲ ਤੇ ਤਾਂ ਫਿਰ ਰਾਣਾ ਸੋਢੀ ਨੇ ਵੀ ਕਰ ਵਿਖਾਈ ਆਪਦੀ ਵੀ ਵਾਕਿਆ ਉਹਨੇ ਜੁਰਤ ਵਿਖਾ ਲਈ ਵੀ ਟਿਕਟ ਟੁਕਟ ਦੇ ਉਹਨੇ ਨੇੜੇ ਨਹੀਂ ਲੱਗਣ ਦੇਣਾ।
ਤੇ ਜਾਖੜ ਸਾਹਿਬ ਦਾ ਵੀ ਜਿਹੜੇ ਅੱਜ ਵੀ ਕੋਈ ਚਾਰ ਪੰਜ ਬੰਦੇ ਕਰਾਏ, ਅੱਜ ਸ਼ਾਮਲ ਕਰਾਏ, ਉਹਦੇ ਥੱਲੇ ਮੈਂ ਕਮੈਂਟ ਵੀ ਕੀਤਾ ਵੀ ਜਾਖੜ ਸਾਹਿਬ, ਕੋਈ ਫਾਇਦਾ ਨਹੀਂ ਇਹੋ ਜਿਹੀ ਪ੍ਰਧਾਨਗੀ ਦਾ, ਵੀ ਜੇ ਤੁਹਾਡੇ ਤੋਂ ਬੰਦਾ ਨਹੀਂ ਇੱਕ ਸ਼ਾਮਲ ਕਰਾਇਆ ਜਾਂਦਾ। ਵੀ ਅਸੀਂ ਤਾਂ ਪਹਿਲਾਂ ਆਂਹਦੇ ਸੀ ਵੀ ਸਾਡੀ ਕਾਂਗਰਸ ਪਾਰਟੀ ਚੋਂ ਜਾਂ ਕਿਸੇ ਪਾਰਟੀ ਚੋਂ ਵੀ ਇਹ ਬੰਦਾ ਬਾਹਰ ਹੋਵੇ, ਕਿਉਂਕਿ ਵੈਸੇ ਮੈਂ ਤਾਂ ਫਰੀਲਾਂਸਰ, ਮੈਂ ਰਾਜਨੀਤੀ ਕਰਨਾ ਪਸੰਦ ਕਰਦਾ ਵੀ ਰਾਜਨੀਤੀ ਆਪਦੀ ਕਰੋ, ਪਾਰਟੀ ਜਿਹੜੀ ਮਰਜ਼ੀ ਹੋਵੇ। ਮੈਂ ਤਾਂ ਇੱਕ ਚੀਜ਼ ਜਾਣਦਾ ਹੁੰਦਾ ਵੀ ਬੰਦਾ ਚੰਗਾ ਹੋਣਾ ਚਾਹੀਦਾ। ਸੋ ਜਿਹੜਾ ਦਿਮਾਗ 'ਚ ਇਹਦੇ ਦੋ ਚਾਰ ਸਮਰਥਕਾਂ, ਜਦੋਂ ਮੈਂ ਸਮਰਥਕਾਂ ਵੀ ਕਹਿੰਦਾ ਨਾ, ਉਦੋਂ ਗੱਲ ਵੱਡੀ ਹੋ ਜਾਂਦੀ, ਐਂ ਲੱਗਦਾ ਵੀ ਖਬਰੇ ਆਵਲੇ ਦੇ ਮਗਰ ਕਾਫਲਾ ਕਿੱਡਾ ਕੁ। ਉਹ ਗੱਲ ਇਹ ਆ ਵੀ ਸਮਰਥਕਾਂ ਦਾ ਮਤਲਬ ਵੀ ਦੋ ਚਾਰ ਜਿਹੜੇ ਸਮਰਥਕ ਆਵਲਾ ਦੇ, ਉਹ ਸਮਰਥਕਾਂ ਦਾ ਕਹਿਣਾ ਇਹ ਸੀਗਾ ਵੀ ਕਿਤੇ ਵੀ ਇਹ ਸਾਡੇ ਆਉਣ ਵਾਲੇ ਐਮਪੀ ਸਾਹਿਬ ਵੀ ਕੱਲ੍ਹ ਪਰਸੋਂ ਟਿਕਟ ਲੈ ਆਉਣਗੇ। ਤੇ Raminder Awla ਨਾਲ ਹੋਈ ਕੀ ਆ, ਇੱਕ ਆ ਵੀ ਆ ਮੈਨੂੰ ਲੱਗਦਾ ਇੱਧਰਲੇ ਪਾਸੇ ਨਹੀਂ ਉਹ ਚੌਂ ਚੌਂ ਕਰੀ ਜਾਂਦਾ ਤੇ ਆਵਾਜ਼ ਆਈ ਜਾਂਦੀ ਹੋਣੀ ਵਿੱਚ। ਇਹ ਬੌਬੀ ਮਾਨ ਨੇ ਇੱਕ ਦਿਨ ਉਦੋਂ ਵੀ ਕਿਹਾ ਸੀਗਾ ਵੀ ਅਖੇ ਇਹਦੇ ਨਾਲ ਤਾਂ ਉਹ ਹੋਈ ਵੀ ਜਿਹੜਾ ਘਰ ਦਾ ਨਾ ਘਾਟ ਦਾ। ਤੇ ਗੱਲ ਵਾਕਿਆ ਗੱਲ ਸਹੀ ਹੈ ਵੀ ਹੋਈ ਇਹਦੇ ਨਾਲ ਉਹੀ ਹੈ, ਨਾ ਘਰ ਦਾ ਨਾ ਘਾਟ ਦਾ। ਤੇ ਆਵਲੇ ਹੋਣੀਂ ਕਹਿੰਦੇ ਆ ਵੀ ਜਿਹੜੀਆਂ ਦੋ ਚਾਰ ਗੱਡੀਆਂ ਉੱਥੇ ਲਗਾਏ ਸੀ, 32 ਨੰਬਰ ਫਾਰਮ ਤੇ ਜਾ ਕੇ ਉੱਥੇ ਆਪਦੀਆਂ ਰਾਤਾਂ ਕੱਟਦੇ ਸੀ। ਆਵਲਾ ਸਾਹਿਬ ਦਾ ਫਾਰਮ ਆ ਦਿੱਲੀ, ਬੜਾ ਵਧੀਆ, 32 ਨੰਬਰ ਫਾਰਮ। ਉੱਥੇ ਜਾ ਕੇ ਜਿਹੜੀ ਸ਼ਾਮ ਨੂੰ ਮਹਿਫਲ ਲਾਉਂਦੇ ਸੀ, ਤੇ ਮੈਨੂੰ ਲੱਗਦਾ ਉਹ ਮਹਿਫਲ 'ਚ ਅੱਜ ਗਲਾਸੀ ਚੱਲੀ ਵੀ ਨਹੀਂ, ਦੁੱਖ 'ਚ ਹੀ ਨਹੀਂ। ਮੋਹਾਲੀ ਦੇ ਵਿੱਚ ਕੱਟ ਗਿਆ ਲੰਮਾ ਲੱਗ, ਤੇ ਮੈਨੂੰ ਲੱਗਦਾ ਆਪਾਂ ਨੂੰ ਲਾਈਵ ਵੀ ਰੋਕਣਾ ਪੈਣਾ ਆਵਲੇ ਦੇ ਰੋਸ ਦੇ ਵਿੱਚ ਹੀ। ਆ ਵੇਖ ਲਓ, ਲਾਈਟਾਂ ਵੀ ਕਾਲੀਆਂ ਹੀ ਹੋ ਗਈਆਂ, ਤੇ ਹੁਣ ਮੈਨੂੰ ਲੱਗਦਾ ਆਪਾਂ ਨੂੰ ਲਾਈਵ ਕੱਲ੍ਹ ਹੋਣਾ ਪੈਣਾ। ਸੋ ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਆਵਲੇ ਤੇ ਕੱਲ੍ਹ ਨੂੰ ਵੀਡੀਓ ਪਾਉਂਗਾ ਮੈਂ ਚੰਗੀ ਤਰ੍ਹਾਂ ਠੋਕ ਕੇ, ਤੇ ਫੇਰ ਕੱਲ੍ਹ ਨੂੰ ਉਹਦੇ ਵਿੱਚ ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ, ਕਿਉਂਕਿ ਨਾ ਇਸ ਵੇਲੇ ਮੇਰੇ ਤੋਂ ਵੀ ਸਹੀ ਗੱਲ ਨਹੀਂ ਹੁੰਦੀ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।